ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪ ਸਰਬਤ ਸੰਤਾ ਗੁਰਦੁਆਰਾ ਸਾਹਿਬ ਦੀ ਕਿਰਪਾਲਤਾ ਕਰੋ ਕੀ ਹੋਇਆ ਕਿਸੇ ਬੱਚੇ ਨਾਲ ਐਕਸੀਡੈਂਟ ਹੋ ਗਿਆ ਅੱਛਾ ਜੀ ਕਿੰਨੀ ਉਮਰ ਦਾ ਸੀ 23 ਸਾਲ ਦੇ ਅੰਦਰ ਵਿੱਚ ਕੱਲਾ ਕੱਲਾ ਮੁੰਡਾ ਸੀ ਤੁਹਾਡਾ ਕੋਈ ਬੇਟਾ ਸੀ ਪਰਮਾਤਮਾ ਅਗੇ ਹੁਣ ਤਾਂ ਇਹੀ ਅਰਦਾਸ ਕਰਾਂਗੇ ਜੀ ਉਹਨੂੰ ਚੜ੍ਹਦੀ ਕਲਾ ਰੱਖੇ ਆਪਦੇ ਚਰਨਾਂ ਚ ਰੱਖੇ ਪਰ ਇਸ ਵੀਰ ਦੀ ਡਗੋਰੀ ਬਣਨੀ ਸੀ ਉਹਨਾਂ ਬਹੁਤ ਮਾੜਾ ਕੀਤਾ ਰੱਬ ਨੇ ਥੋੜਾ ਮਾੜਾ ਨਹੀਂ ਕੀਤਾ ਹੋਰ ਕੁਛ ਕਹਿ ਨਹੀਂ ਸਕਦੇ ਅੱਛਾ ਜੀ ਬਹੁਤ ਸਿਆਣਾ ਬੱਚਾ ਸੀ ਜੀ ਤੇ ਆਪਣੇ ਸਕੂਲ ਦੇ ਵਿੱਚ ਜਿਹੜਾ ਸਿਸਟਮ ਪੜਦਾ ਸੀ ਜੀ 95 96% ਨੰਬਰ ਆਉਂਦੇ ਸੀ ਬਹੁਤ ਹੀ ਸਿਆਣਾ ਬੱਚਾ ਸੀ ਬੱਚੇ ਨੇ ਕੇਸ ਰੱਖੇ ਹੋਏ ਸੀ ਇੱਕ ਪੈਂਚੀ ਤੱਕ ਨਹੀਂ ਦਵਾਈ ਸੀ ਜੀ ਤੇ ਬਹੁਤ ਵੱਡਾ ਹਾਦਸਾ ਹੋਇਆ ਬਹੁਤ ਵੱਡਾ ਅਸੀਂ ਬਹੁਤ ਵੱਡਾ ਇਹਨਾਂ ਦਾ ਧੱਕਾ ਹੋ ਗਿਆ ਪਰਿਵਾਰ ਨਾਲ ਸਾਡੇ ਨਾਲ ਬਹੁਤ ਪਿੰਡ ਨੇ ਧੱਕਾ ਹੋ ਗਿਆ ਸਾਰੇ ਪਿੰਡ ਦੇ ਬੱਚਾ ਨੂੰ ਮੀਮ ਮਹਿਸੂਸ ਬਹੁਤ ਬਸ ਸਾਰਾ ਪਿੰਡ ਇੱਥੇ ਪਹੁੰਚਿਆ ਹੈ ਇਹਨਾਂ ਨਾਲ ਪਹੁੰਚਿਆ ਜੀ ਹਰ ਦੂਰ ਪਿੰਡਾਂ ਪਹੁੰਚਿਆ ਸਾਰੇ ਰਿਸ਼ਤੇਦਾਰ ਬਹੁਤ ਹੀ ਮੁਸ਼ਕਲ ਦੀ ਘੜੀ ਹੈ ਜੀ ਬਹੁਤ ਦੁੱਖ ਦੀ ਘੜੀ ਹੈ ਇਹਨਾਂ ਦੇ ਪਰਿਵਾਰ ਤੇ ਬੱਚਾ ਪਹਿਲਾਂ ਗਰੀਬੀ ਦੇ ਵਿੱਚੋਂ ਨਿਕਲਿਆ ਸੀ ਜੀ ਹੁਣ ਅਮੀਰੀ ਦੇ ਵਿੱਚ ਪੈਰ ਰੱਖਿਆ ਹੋਇਆ ਸੀ ਬੱਚੇ ਨੇ ਜੀ ਰੱਬ ਨੂੰ ਮੰਗਿਆ ਬਸ ਉਹ ਤੋਂ ਹੀ ਆਸਾਂ ਸੀ ਜੀ ਸਾਰੇ ਉਸੇ ਤੇ ਬੱਚੇ ਤੇ ਇਹਨਾਂ ਦੀ ਸਾਰੇ ਪਰਿਵਾਰ ਦੀਆਂ ਅਸੀਂ ਸੰਸੀ ਸੀ ਇੱਕੋ ਇਕਲੋਤਾ ਬੰਦਾ ਸੀ ਉਹ ਬਹੁਤ ਹੰਕਾਰ ਬਹੁਤ ਹੀ ਬੱਚਾ ਸੀ ਅਗਲੇ ਮਹੀਨੇ ਦੋ ਮਹੀਨਿਆਂ ਨੂੰ ਇੱਕ ਵਿਆਹ ਵੀ ਕਰਨਾ ਸੀ ਉਹਦਾ ਸਾਰਾ ਕੁਝ ਜੀਕ ਰੱਖਿਆ ਸੀ ਕਰ ਰੱਖਿਆ ਸੀ